ਬਾਬਿਓ, ਕੀ ਹਾਲ ਚਾਲ ਆ? ਜਿਹੜਾ ਅੱਜ ਦਾ ਆਪਣਾ ਵਲੋਗ ਆ, ਅੱਜ ਆਪਾਂ ਕਰਨ ਚੱਲੇ ਆ ਡੱਬੇ ਪਸੰਦ। ਕਿਹੜਾ ਡੱਬਾ ਵਧੀਆ? ਮਠਿਆਈ ਦਾ ਡੱਬਾ। ਕਹਿੰਦੇ ਖੁਸ਼ੀ ਵਾਲੇ ਦਿਨ, ਖੁਸ਼ੀ ਵਾਲਾ ਵਿਹੜਾ, ਖੁਸ਼ੀ ਵਾਲੀਆਂ ਚੀਜ਼ਾਂ ਤੇ ਖੁਸ਼ੀ ਵਾਲੇ ਦਿਨ ਆ ਚੁੱਕੇ ਨੇ ਤੇ ਆਪਾਂ ਖੁਸ਼ੀ ਵਾਲੇ ਦਿਨ ਮਨਾਵਾਂਗੇ। ਚਾਚਾ, ਨੱਚਣਾ ਆਪਾਂ ਕਿਹੜੇ ਹਿਸਾਬ ਨਾਲ ਟੱਪਣਾ?
ਉਹ ਪੀ ਕੇ ਪਤਾ ਲੱਗੂਗਾ।
Oh, dislike, bro, I dislike this kind of thing. ਮੈਂ ਪੀਂਦਾ ਨਹੀਂ ਆ, ਚਾਚਾ ਪੀਂਦਾ ਆ। I dislike this kind of thing. ਕੁੜੀਓ, please listen, listen, listen to me very carefully. ਇਹ ਜਿੰਦਾ ਵਿਆਹ ਵਾ, ਉਹਦੇ ਵਿਆਹ ਤੇ ਆਪਾਂ ਨੱਚਣਾ ਕਿ ਨਹੀਂ ਨੱਚਣਾ, ਦੱਸ।
ਉਹ ਮੁੰਡੇ ਵਿਆਹ ਤੇ। ਬਿਲਕੁਲ ਬਿਲਕੁਲ।
ਵਿਆਹ ਨਹੀਂ ਦੱਸਣਾ ਅਸੀਂ ਕਿੱਦਾਂ ਆ।
ਵਿਆਹ ਨਹੀਂ ਦੱਸਣਾ, ਮੁੰਡੇ ਦੇ ਵਿਆਹ 'ਚ ਨੱਚਣਾ ਜ਼ਰੂਰ ਆ।
ਨੱਚਣਾ ਨਹੀਂ ਨੱਚਣਾ? ਕਿੰਨਾ ਕੁ ਚਾਅ ਤੈਨੂੰ ਦੱਸ ਵਿਆਹ ਦਾ?
ਪੂਰਾ ਚਾ ਤੈਨੂੰ ਚਾਅ ਹੈਗਾ?
ਕਿਹਨੂੰ? ਤੈਨੂੰ ਚਾਅ ਨਹੀਂ ਆ ਯਾਰ, ਆਪਦੇ ਮੇਨ ਬੰਦੇ ਦਾ ਵਿਆਹ ਆ, ਤੈਨੂੰ ਅਨੁਭਈ ਚਾਅ ਕਦੀ ਨਹੀਂ ਹੋ ਸਕਦਾਗਾ।
ਜਾ ਯਾਰ,
I dislike this kind of thing. ਓ ਜੀ ਬਾਬੇ, ਉਹ ਕਹਿੰਦੇ ਗੱਡਾ ਕਿਹੜਾ ਲੈ ਕੇ ਜਾਣੀ ਆ? ਮੈਂ ਕਹਿੰਦਾ ਝੋਟਾ ਹੀ ਲੈ ਜਾਈਏ, ਜਿੰਨੇ ਕੁ ਬੰਦੇ ਹੈਗੇ ਆ। ਆ ਜਾਓ ਬਾਈ, ਚੱਲੀਏ ਫੇਰ। ਚਾਚਾ ਆਇਆ ਆਇਆ ਆਇਆ, ਭੱਜਿਆ ਭੱਜਿਆ ਭੱਜਿਆ।
ਭੁੱਲ ਗਿਆ ਵੇਲਾ ਇੰਨਾ
ਕਿਆ ਹੀ ਬਾਤਾਂ ਨੇ, ਕਹਿੰਦੇ ਚਾਚੇ ਹੁਣੀ ਤੇ ਦਾਨ ਦਾਨ।
ਸਾਨੂੰ ਇੰਨਾ ਚਾਅ, ਅਸੀਂ ਪੱਗ ਬੰਨ੍ਹਣੀ ਭੁੱਲ ਗਏ ਅੱਜ।
ਕਿਆ ਬਾਤ ਨੇ ਚਾਚਾ, ਤੂੰ ਏਦਾਂ ਹੀ ਬੜਾ ਸੋਹਣਾ ਵਾ, ਸੁਨੱਖਾ ਵਾ, ਸੁਨੱਖਾ ਯਾਰ ਤੂੰ।
ਬਾਤ ਆ ਬਾਤ ਹੈ।
ਐ ਬਈ ਚਾਚਾ, ਡੱਬਾ ਪਸੰਦ ਕਰਨ ਆਇਆ, ਮੈਨੂੰ ਆਵਾਜ਼ ਤੇ ਮਾਰ ਲਾ ਪਤੰਦਰਾ ਮੈਨੂੰ।
ਤੈਨੂੰ ਪਤਾ ਨਾ ਮੈਂ ਖੜਾ ਵਾਜਾਂ ਮਾਰਨ ਡਿਆ।
ਕਿੱਥੇ? ਮੈਨੂੰ ਫੋਨ ਲਾ ਲਾ।
ਮੇਰੀ ਜੁੱਤੀ ਭੇਜਣ ਦੀ 2000 ਦੀ, ਮੀਂਹ ਪੈਂਦਾ ਅੱਗੋਂ।
ਕਿੱਥੇ ਆ ਵਰਲਡ? ਲਓ ਜੀ ਬਾਬਿਓ, ਇਹ ਆਪਣੀ ਕਾਰਡ ਵਾਲੀ ਦੁਕਾਨ, ਡੱਬੇ ਦੇ ਕਾਰਡ ਇੱਥੋਂ ਆਪਾਂ ਕਰਾਂਗੇ ਪਸੰਦ। ਆਇਆ ਚਾਚਾ, ਚਲੋ ਬਈ। ਹਾਂ ਬਈ ਹੀਰੇ, ਆਇਆ ਪਸੰਦ ਕੋਈ?
ਯਾਰ ਜਿਹੜੇ ਮਰਜ਼ੀ ਨੂੰ ਇੱਥੇ ਰੱਖ ਦੇ ਬਾਅਦ ਚ।
ਆਓ ਜੀ ਬਾਬਿਓ, ਆ ਠੀਕ ਆ।
ਯਾਰ ਮੈਨੂੰ ਤਾਂ ਨਾ ਆਹ ਕਾਰਡ ਡੱਬਾ ਪਸੰਦ ਹੈ, ਪਰ ਰੇਟ ਦਾ ਵੀਰੇ ਉਹੀ ਦੇਣੇ ਆ ਤੇਰੇ।
ਰੇਟ ਚਾਚਾ ਜੇ ਤੂੰ ਕਹੇਗਾ ਨਾ ਫਿਰ ਕਰਨਾ, ਜੇ ਚੁੱਪ ਰਹੇਗਾ ਨਾ ਫਿਰ ਔਖਾ ਹੀ ਹੈ।
ਉਹੀ ਤੇ ਗੱਲ
ਇਹ ਤੇਰਾ ਹੁੰਦਾ ਇਹਦਾ
ਚਾਚਾ ਪਛਾਣਦੇ ਨਹੀਂ ਪਏ ਆਪਾਂ ਨੂੰ, ਕੀ ਚੱਕਰ ਹੈ?
ਹੁਣ ਘਰੇ ਗਿਆ ਆਇਆ ਵਾ।
ਬੜਾ ਡੂੰਘਾ ਫਸੇ ਹੈ। ਅੱਛਾ, ਰੇਟ ਚੈੱਕ ਕਰਦਾ ਪਿਆ। ਸਹੀ ਹੈ, ਬਿਲਕੁਲ ਸਹੀ ਗੱਲ ਐ। ਬਈ ਚਾਚਾ, ਕਰ ਲਈ ਪਸੰਦ ਡੱਬੇ? ਇਹ ਤੇਰੇ ਕਹਿਣ ਤੇ ਕੀਤੇ ਜਿਹੜੇ ਤੂੰ ਕਹੇ ਆ। ਚਲੋ ਬਈ, ਹੁਣ ਆਪਾਂ ਡੱਬੇ ਵੀਰੇ ਡੱਬੇ ਆਪਾਂ ਕਰ ਲਏ ਆ ਪਸੰਦ। ਰਾਜਾ ਅੱਜ ਆਪਣੇ ਨਾਲ ਹੈਗਾ ਨਹੀਂ ਸੀਗਾ, ਨਹੀਂ ਤੇ ਰਾਜੇ ਨੇ ਸਾਰਾ ਵਲੋਗ ਬਣਾ ਹੀ ਦੇਣਾ ਸੀਗਾ। ਤੇ ਹੁਣ ਪਿੱਛੇ ਆਪਣੇ ਆਉਂਦਾ ਪਿਆ ਚਾਚਾ ਮਹਿਤਾ ਚਾਚਾ। ਮੈਂ ਕਿਹਾ ਬਈ ਯਾਰ, ਚਾਚਾ ਦਿਲ ਦਾ ਅਮੀਰ ਬੰਦਾ ਆ, ਬਹੁਤ ਹੀ ਜ਼ਿਆਦਾ ਵਧੀਆ। ਤੇ ਬਾਕੀ ਹੁਣ ਅਸੀਂ ਡੱਬੇ ਵੀ ਪਸੰਦ ਕਰ ਲਏ ਆ, ਕਾਰਡ ਵੀ ਪਸੰਦ ਕਰ ਲਏ। ਜੋ ਡੱਬੇ ਆ ਗਏ ਉਹ ਵਲੋਗ ਆਪਾਂ ਪਾਵਾਂਗੇ ਅਲੱਗ। ਹੁਣ ਆਪਾਂ ਇੱਕ ਵਾਰੀ ਪਹੁੰਚਦੇ ਪਏ ਆ ਗੱਡੀ ਕੋਲੇ, ਗੱਡੀ ਦੀ ਚਾਬੀ ਜੇਬ 'ਚ ਹੀ ਆ।
ਚਾਚਾ ਦਿਖਾ ਦੀ ਕਿ ਰਹਿਣ ਦੀਏ, ਇਹ ਨਾ ਕਹਿਣ ਕੀ ਹੈ। ਚੱਲ ਯਾਰ, ਆਹ ਆਪਣੇ ਕੋਲ ਗੱਡੀ ਚਾਬੀ, ਗੱਡੀ ਕਰਾਂਗੇ ਸਟਾਰਟ ਤੇ ਫਿਰ ਬਹਿ ਕੇ ਤੇ ਖਾਣਾ ਕੀ ਖਾਈਏ ਵੀ ਕੁਝ ਹਨਾ। ਤੋ ਚਾਚਾ ਗੋਲ ਗੱਪੇ ਵਾਲਾ ਸ਼ਾਇਦ ਆਇਆ ਹੋਊਗਾ, ਜੇ ਆਇਆ ਹੋਊ ਉਹ ਖਾਣੇ। ਬਈ ਇੰਨੇ ਸਵਾਦ ਗੋਲ ਗੱਪੇ ਮੋਗੇ ਸ਼ਹਿਰ ਦੇ ਵਿੱਚ ਜਦੋਂ ਵੀ ਆਓ, ਆਪਾਂ ਕਰਨ ਲੱਗੇ ਫ੍ਰੀ ਦੀ ਪ੍ਰਮੋਸ਼ਨ ਉਹ ਬਾਈ ਦੀ, ਪਰ ਕਿਆ ਹੀ ਬਾਤ ਨਹੀਂ, ਸਵਾਦ ਸੀਗੇ, ਤਾਂ ਕਰਕੇ ਮੈਂ ਸੋਚਿਆ ਕਿ ਉਹ ਬਾਈ ਦੀ ਫ੍ਰੀ 'ਚ ਪ੍ਰਮੋਸ਼ਨ ਚਾਹੀਦੀ ਚਾਹੀਦੀ ਆ। ਇੱਕ ਵਾਰੀ ਜਾ ਕੇ ਹੀ ਗੋਲ ਗੱਪੇ ਖਾਵਾਂਗੇ, ਜੇ ਹੋਇਆ ਤਾਂ ਇੱਕ ਵਾਰੀ ਜਾਵਾਂਗੇ ਜ਼ਰੂਰ, ਸੋਚਦੇ ਪਏ ਆ। ਫਿਰ ਗੋਲ ਗੱਪੇ ਖਾਂਦੇ ਆ, ਨਾਲ ਆਪਣੇ ਹੀਰਾ ਵਾ। ਤੇ ਨਹੀਂ ਚਾਚਾ ਦੱਸਣਾ ਨਹੀਂ ਕੁਝ, ਦੱਸਣਾ ਨਹੀਂ ਕੁਝ, ਇਹ ਭਰਾ ਆ ਆਪਣਾ। ਤੇ ਵਿਆਹ ਤੇ ਬੜਾ ਹੀ ਫਨ ਕਰਨਾ ਆ, ਨੱਚਣਾ ਆ, ਗਾਉਣਾ ਆ, ਟੱਪਣਾ ਆ। ਤੁਸੀਂ ਏਦਾਂ ਹੀ ਵਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਅੱਗੇ ਅੱਗੇ ਹੋਰ ਹੀ ਬੜਾ ਕੁਝ ਦਿਖਾਉਣਾ ਵਾ। ਘਰ ਨੂੰ ਰੰਗ ਰੋਗਨ ਹੁੰਦਾ ਪਿਆ ਵਾ, ਉਹਦਾ ਵਲੌਗ ਤੁਹਾਨੂੰ ਕਿਹਾ ਸੀ ਪਾਉਣ ਨੂੰ, ਉਹ ਵੀ ਆਊਗਾ। ਕੋਸ਼ਿਸ਼ ਕਰਦੇ ਆ ਇਹੀ ਵਲੌਗ 'ਚ ਪਾਈਏ, ਕਿਉਂਕਿ ਜਿਹੜਾ ਇੱਕ ਵਲੌਗ ਐਡਿਟ ਹੋਇਆ ਪਿਆ ਵਾ ਉਹ ਮਤਲਬ ਕਿ ਪੈ ਹੀ ਗਿਆ ਵਾ, ਤੁਸੀਂ ਦੇਖ ਹੀ ਲਿਆ। ਹੱਲੇ ਮੈਂ ਪਾਇਆ ਨਹੀਂ ਕਿਉਂਕਿ ਅੱਜ ਮੈਂ ਪਾ ਦੇਣਾ ਵਾ, ਇਹ ਬਹੁਤ 2-3 ਦਿਨਾਂ ਬਾਅਦ ਆਊਗਾ vlog. Thank you so much. ਐ ਬਾਈ ਆਪਾਂ ਪਹੁੰਚ ਗਏ ਆ ਝੋਟੇ ਕੋਲ ਤੇ ਹੁਣ ਆਪਾਂ ਗੱਡੀ ਖੋਲਾਂਗੇ ਤੇ ਬੈਠਾਂਗੇ। ਕਾਰਡ ਸਾਰਾ ਪਸੰਦ ਹੋ ਗਏ ਆ। ਇਸ ਤੋਂ ਬਾਅਦ ਅਸੀਂ ਜਾਵਾਂਗੇ, ਹੱਥੋਂ ਨੱਪ ਕੇ ਏਦਾਂ ਖੋਲਾਂਗੇ। ਚਲੋ ਬਈ ਬੈਠੋ। ਵਾਹਿਗੁਰੂ ਸੱਚਾ ਪਾਤਸ਼ਾਹ ਮੇਰੇ। ਹੁਣ ਅਸੀਂ ਜਾਵਾਂਗੇ ਕੋਈ ਖਾਣ ਪੀਣ। ਬਈ ਦੱਸ ਦੇ ਕੀ ਖਾਣਾ ਪੀਣਾ ਹੈ।
ਸਟਾਰਟ ਕਰ।
ਇੱਕ ਤਾਂ ਪਹਿਲਾਂ ਗੱਡੀ ਸਟਾਰਟ ਕਰ।
ਮੱਖੀ
ਲਓ ਭਾਜੀ
ਜੂਸ ਪੀਣੇ ਪਰਮਾਤਮਾ ਦਾ ਯਾਰ, ਜੂਸ
ਬਾਹਰ ਕੱਢੀ।
ਜੂਸ ਕੇ ਗੋਲ ਗੱਪੇ ਨੇ? ਪਹਿਲਾਂ ਗੋਲ ਗੱਪੇ।
ਜੂਸ ਹੀ ਠੀਕ ਆ। ਜੂਸ ਜ਼ਿਆਦਾ ਵਧੀਆ ਵਿੱਚ।
ਚੱਲ ਠੀਕ ਆ ਗੋਲ ਜੀ ਬਾਬਿਓ, ਤੜਕੇ ਤੜਕੇ ਕਹਿੰਦੇ ਗੋਲ ਗੱਪੇ ਵਾਲਾ ਤੇ ਆਉਂਦਾ ਨਹੀਂ। ਹੁਣ ਅਸੀਂ ਪਹੁੰਚ ਗਏ ਪਰਮਾਤਮਾ ਦਾ ਬਹੁਤ ਹੀ ਜ਼ਿਆਦਾ ਮਸ਼ਹੂਰ, ਇਹਨਾਂ ਦੀ ਵੀ ਫ੍ਰੀ ਚ ਪ੍ਰਮੋਸ਼ਨ ਆ। ਚੱਕੀ ਚੱਲੋ ਵੀਰੇ, ਪ੍ਰਮੋਸ਼ਨ ਆ ਘੈਂਟ ਘੈਂਟ ਫ੍ਰੀ ਚ। ਤੇ ਇਹ ਅਸੀਂ ਪੀਵਾਂਗੇ juice, juice, yes yes, very nice performance. ਲਓ ਜੀ ਬਾਬਿਓ, ਅਸੀਂ ਲੈਣ ਆ ਗਏ ਆ ਜੁੱਤੀ, ਜੁੱਤੀਆਂ ਹੀ ਜੁੱਤੀਆਂ।
ਉਹ ਤਾਂ ਉਹਨਾਂ ਨੇ ਟੰਗ ਸਰਨ ਵਾਸਤੇ ਦਿੰਦੇ ਆ।
ਚਾਚਾ ਕਿਹੜੀ ਪਸੰਦ ਆਈ ਆ?
ਆਹ ਹੀ ਪਸੰਦ ਆਈ ਆ। 200-250 ਦੀ ਜੁੱਤੀ ਹੁੰਦੀ ਹੈ, ਉਹ ਐਵੇਂ ਬਸ ਨਾਲ ਦੇ ਦਿੰਦੇ ਆ।
ਠੀਕ ਆ, ਸਹੀ ਆ। ਪਰ ਇਹ ਬੰਦੇ ਕੋਲ ਜੁੱਤੀ ਲੈਣ ਲੱਗੇ ਸੀ, ਇਹ ਰੇਟ ਘਟਾਉਂਦਾ ਨਹੀਂ ਪਿਆ। ਘਟਾਊਗਾ, ਘਟਾਊਗਾ, ਘਟਾਊਗਾ। ਤੁਹਾਨੂੰ ਰੇਟ ਦੱਸਾਂਗੇ ਕੀ ਜਾਂਦਾ ਕੀ ਨਹੀਂ। ਬੜਾ ਹੀ ਜਾਇਜ਼ ਰੇਟ ਦੇ ਵਿੱਚ ਪਰ ਆਪਾਂ ਨੂੰ ਦਊਗਾ ਇਹ। ਜੇ ਜਾਇਜ਼ ਰੇਟ ਤੇ ਦਊ ਤੁਹਾਨੂੰ ਮੈਂ ਦੱਸ ਦਾਂਗਾ ਜਾਇਜ਼ ਦਿੱਤੀ, ਜੇ ਨਾ ਜਾਇਜ਼ ਦਿੱਤੀ ਦੁਕਾਨ ਨੋਟ ਕਰ ਲਓ, 11 ਨੰਬਰ 'ਚ ਆਹ ਬੰਦਾ ਹੁੰਦਾ ਇੱਥੇ। ਦੱਸਾਂਗਾ ਐਂਡ ਤੇ, ਦੱਸਾਂਗਾ ਮੈਂ ਐਂਡ ਤੇ ਲੈਣ ਲੱਗੇ।
ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ ਵੀਰੇ? ਅੱਜ ਜਿਹੜੀ ਤੁਹਾਨੂੰ ਮੈਂ ਚੀਜ਼ ਦਿਖਾਉਣ ਜਾ ਰਿਹਾ, ਉਹ ਮੈਂ ਕਿਹਾ ਬਾਹਲੀ ਹੀ ਘੈਂਟ ਆ। ਉਹਦੇ ਵਿੱਚ ਕੀ ਆ, ਆਪਣੀਆਂ ਜਿਹੜੇ ਕੱਚੇ ਘਰ ਦੀਆਂ ਜਿਹੜੀਆਂ ਪੁਰਾਣੀਆਂ ਕੰਧਾਂ ਹੁੰਦੀਆਂ ਸੀ ਨਾ, ਉਹ ਦਿਖਾਉਣੀਆਂ ਵਾ, ਪੁਰਾਣੀਆਂ ਕੰਧਾਂ ਬਣਦੀਆਂ ਕਿਵੇਂ ਸੀ। ਉਹਦੇ ਵਿੱਚ ਤੁਹਾਨੂੰ ਮੈਂ ਸਾਰਾ ਕੁਝ ਜਿਵੇਂ ਅੱਗੇ ਜਿਹੜੇ ਸੀਨ, ਜਿਹੜੇ ਅਗਲੇ ਵੀਡੀਓ, ਉਹਦੇ 'ਚ ਸਾਰਾ ਕੁਝ ਦੱਸਾਂਗਾ ਕਿ ਕੱਚੇ ਘਰ ਦੀ ਕੰਧ ਕਿਵੇਂ ਬਣਦੀ ਸੀ। ਮਿਸਤਰੀ ਸਾਹਿਬ ਹੁਣੀ ਲੱਗੇ ਹੋਏ ਆ ਪਿੱਛੇ ਕੰਮ ਕਰਦੇ ਪਏ, ਉੱਥੇ ਜਾ ਕੇ ਤੁਹਾਨੂੰ ਮੈਂ ਦਿਖਾਉਣਾ ਕਿ ਕਿਵੇਂ ਕੰਧਾਂ ਬਣਦੀਆਂ ਸੀ ਤੇ ਕਿਵੇਂ ਕੀ ਹੁੰਦਾ ਸੀ। ਤੇ ਰਤਨ, ਇਹ ਦੱਸ ਮੈਨੂੰ, ਜਿਹੜੀ ਆਪਣਾ ਜਾਗੋ ਦੀ ਤਿਆਰੀ ਹੁੰਦੀ ਪਈ ਆ ਕਿਵੇਂ ਦੀ?
ਬਈ ਪੂਰੀ ਜੰਗੀ ਪੱਧਰ ਤੇ ਤਿਆਰੀ ਹੁੰਦੀ ਪਈ ਆ, ਸੈੱਟ ਸੁੱਟ ਸਾਰਾ ਤਿਆਰ ਕਰਦੇ ਪਏ। ਸੈੱਟ ਕੀ, ਸੈੱਟ ਤਾਂ ਨਕਲੀ ਹੁੰਦਾ, ਸਾਰਾ ਸੈਟਅਪ ਜੋ ਵੀ ਕਹਿ ਲਓ ਓਰੀਜਨਲ ਤਿਆਰ ਹੁੰਦਾ ਪਿਆ।
ਹਾਂਜੀ, ਸੈਟਅਪ, ਸਾਰਾ ਸੈਟਅਪ ਹੁੰਦਾ ਪਿਆ ਵਾ। ਕੱਚਾ ਘਰ ਸਪੈਸ਼ਲ ਆਪਾਂ ਰੈਡੀ ਕਰਦੇ ਪਏ ਆ ਸਿਰਫ ਤੇ ਸਿਰਫ ਇੱਕ ਜਾਗੋ ਦੇ ਲਈ। ਮੈਂ ਹੁਣ ਤੁਹਾਨੂੰ ਜਾ ਕੇ ਸਾਰਾ ਦਿਖਾਵਾਂਗਾ ਕੱਚੇ ਘਰ ਦੀਆਂ ਕੰਧਾਂ ਕਿਵੇਂ ਤਿਆਰ ਹੁੰਦੀਆਂ ਸੀ ਪੁਰਾਣੇ ਸਮੇਂ ਦੇ ਵਿੱਚ। ਮਿੱਟੀ ਨਾਲ ਮਿੱਟੀ ਹੋ ਹੋ ਕੇ ਕੰਧਾਂ ਬਣਾਈਆਂ ਜਾਂਦੀਆਂ ਨੇ ਤੇ ਕਿਵੇਂ ਬਣਾਈਆਂ ਜਾਂਦੀਆਂ ਵਾ, ਤੁਹਾਨੂੰ ਮੈਂ ਜਾ ਕੇ ਦਿਖਾਉਣਾ। ਮੈਂ ਕਿਹਾ
ਬਈ ਸਰਦੀਆਂ 'ਚ ਘਰ ਗਰਮ ਰਹਿੰਦਾ, ਗਰਮੀਆਂ 'ਚ ਠੰਡਾ ਰਹਿੰਦਾ, ਆਹ ਖਾਸੀਅਤ ਹੁੰਦੀ ਮਿੱਟੀ ਵਾਲੇ ਘਰ ਕਿਉਂਕਿ ਲੋਕੀ ਹੁਣ ਪੱਕੀ ਇੱਟ ਦੇ ਉੱਤੇ ਮਿੱਟੀ ਲਿਪ ਦਿੰਦੇ ਆ, ਉਹ ਗੱਲ ਜੀ ਨਹੀਂ ਬਣਦੀ।
ਖਾਸੀਅਤ ਕੱਚੇ ਘਰ ਦੀ ਬਹੁਤ ਹੀ ਜ਼ਿਆਦਾ ਵਧੀਆ ਵਾ।
ਆਪਾਂ ਇੱਟ ਵੀ ਕੱਚੀ ਕੱਚੀ ਲਾਈ ਦੀ।
ਮੈਂ ਵੀ ਇਹੀ ਚੀਜ਼ ਸੋਚਦਾ, ਮੈਂ ਇਹ ਚੀਜ਼ ਸੋਚਦਾ ਕਿ ਜਦੋਂ ਆਪਣਾ ਵਿਆਹ ਵੀ ਹੋ ਗਿਆ ਨਾ, ਆਪਾਂ ਕੱਚੇ ਘਰ 'ਚ ਰਹਿਣਾ, ਕੱਚੇ ਘਰ ਦੇ ਵਿੱਚ ਨਜ਼ਾਰੇ, ਘਰ ਵਾਲੇ ਨੂੰ ਕਹਿਣਾ ਕਰਨਾ ਚੱਲ ਗੰਢਾ ਲੈ ਕੇ ਆ, ਚੱਲ ਪੈਗ ਲੈ ਕੇ ਆ, ਤੇਰੀ ਭੈਣ ਨੂੰ ਤੈਨੂੰ ਚਾਹਨੀ ਕੀ ਆ। ਚਲੋ ਆਜੋ ਵੀ ਦਿਖਾਈਏ ਤੁਹਾਨੂੰ ਕੱਚਾ ਘਰ।
ਲਓ ਜੀ ਬਾਬਿਓ, ਇਹ ਕੱਚੀ ਕੰਧ ਬਣਦੀ ਪਈ ਆ ਜਿਹੜੇ ਆਪਣੇ ਕੱਚੇ ਘਰ ਲਈ। ਉਹ ਬਾਪੂ ਖੜਾ ਕੰਧ ਚੈੱਕ ਕਰਦਾ ਪਿਆ ਵਾ ਤੇ ਨਾਲ ਦੀ ਨਾਲ ਉੱਤੇ ਦੇ ਉੱਤੇ ਪਾ ਕੇ ਆਪਾਂ ਕੰਧ। ਆ ਆਪਣਾ ਕਮਰਾ ਵਾ ਵੀਰੇ, ਇਹ ਆਪਾਂ ਕਮਰੇ ਦੀ ਆ ਰੋਕਤਾ ਵਾ ਕਿਉਂਕਿ ਜਿਹੜੀ ਇੱਟਾਂ ਸੀਗੀਆਂ, ਇੱਟਾਂ ਆਪਾਂ ਨੂੰ ਮਿਲਦੀਆਂ ਨਹੀਂ ਪਈਆਂ ਗੀਆਂ। ਆਹ ਥਾਂ 'ਤੇ ਜਿਹੜੀ ਇੱਟਾਂ ਪਈਆਂ ਸੀ, ਇੱਟਾਂ ਸਾਰੀਆਂ ਖਤਮ ਹੋ ਗਈਆਂ ਤੇ ਤਾਂ ਕਰਕੇ ਕਮਰਾ ਰੋਕਿਆ ਗਿਆ ਵਾ। ਹੁਣ ਇੱਟਾਂ ਆਉਣਗੀਆਂ, ਇੱਟਾਂ ਮਿਲਦੀਆਂ ਬਹੁਤ ਹੀ ਘੱਟ ਆ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਆ ਕੱਚਾ ਜਿਹੜੀ ਕੱਚੀ ਕੰਧ ਆ, ਕੱਚੀ ਕੰਧ ਵੀਰੇ ਇੱਦਾਂ ਬਣਦੀ ਸੀਗੀ ਪੁਰਾਣੇ ਸਮੇਂ ਦੇ ਵਿੱਚ। ਦੇਖੋ ਵੀ ਕਿੰਨੀ ਸੋਹਣੀ ਤੇ ਕਿੰਨੀ ਖੂਬਸੂਰਤੀ ਨਾਲ ਬਣਦੀ ਪਈ। ਇਹਨੂੰ ਬਾਅਦ 'ਚੋਂ ਆਪਾਂ ਲਿਪਾਂਗੇ, ਲਿਪਣ ਦਾ ਸਮਾਨ ਵੀ ਲੈ ਕੇ ਆਵਾਂਗੇ। ਆਹ ਦੇਖੋ ਆਪਣਾ ਵੀਰ ਕੱਚੀ ਕੰਧ ਪੂਰੀ ਬਣਾਉਂਦਾ ਪਿਆ ਵਾ, ਮਿੱਟੀ ਪਾ ਪਾ ਕੇ, ਮਿੱਟੀ ਪਾ ਪਾ ਕੇ ਉੱਤੋਂ ਦੁਰਮਟ ਨਾਲ ਕੁੱਟਣੀ ਆ। ਹੁਣ ਦੇਖਿਆ ਜੀ, ਆਹ ਵੀਰ ਆਪਣਾ ਦੁਰਮਟ ਨਾਲ ਕੁੱਟਦਾ ਪਿਆ ਵਾ ਕੰਧ ਨੂੰ।
ਥੱਲੇ ਕੁੱਟੀ ਜਾਊ, ਕੁੱਟੀ ਜਾਊਗਾ, ਉਹਨੂੰ ਪੱਕੀ ਕਰਦੇ ਵੀਰੇ। ਮਿੱਟੀ ਪਾ ਪਾ ਕੇ ਪੁਰਾਣੇ ਸਮਿਆਂ ਦੇ ਵਿੱਚ ਕੰਧਾਂ ਐਵੇਂ ਬਣਾਈਆਂ ਜਾਂਦੀਆਂ ਸਨ, ਮਿੱਟੀ ਵਾਲੀਆਂ ਕੱਚੀਆਂ ਕੰਧਾਂ ਇੱਦਾਂ ਬਣਦੀਆਂ ਸਨ। ਆਹ ਦੇਖਿਆ ਜੇ ਦੁਰਮਟ ਕਿੰਨਾ ਕਲੋਜ਼ ਕਲੋਜ਼ ਇਹ ਆਹ ਦੇਖੋ, ਆਹ ਦੇਖੋ, ਆਹ ਦੇਖੋ ਵੀਰੇ, ਬੜਾ ਜ਼ੋਰ ਲੱਗਦਾ, ਬੜਾ ਟਾਈਮ ਲੱਗਦਾ ਏ ਇਹ ਕੱਚੀਆਂ ਕੰਧਾਂ ਬਣਾਉਣ 'ਤੇ। ਅਤੇ ਆਪਾਂ ਬਣਾ ਕੇ ਸਾਰੇ ਵੀਰਾਂ ਨੂੰ ਸੱਦਾ ਦਿਆ ਕਰਾਂਗੇ, ਵੀਰ ਭਰਾ ਜਿਹੜੇ ਆਉਣ ਕਰਨਗੇ ਆਪਣੇ ਕੋਲੇ, ਉਹਨਾਂ ਨੂੰ ਦਿਖਾਵਾਂ ਕਰਾਂਗੇ ਵੀਰੇ ਆਹ ਆਪਣਾ ਕੱਚਾ ਘਰ ਆ। ਕੱਚਾ ਘਰ ਦੀ ਤਿਆਰੀ ਪੂਰੀ ਚੱਲਦੀ ਪਈ। ਚੱਲਦੀ ਕਿੰਦੇ ਕਰਕੇ ਪਈ ਆ? ਜਾਗੋ ਕਰਕੇ। ਅਤੇ ਵਿਆਹ ਆਪਣਾ ਆ ਗਿਆ ਵਾ ਅਤੇ ਨਹੀਂ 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 ਨਹੀਂ, ਦੱਸਣਾ ਨਹੀਂ, ਦੱਸਣਾ ਨਹੀਂ। ਅਤੇ ਉਸ ਤੋਂ ਬਾਅਦ ਵੀਰੇ ਆਹ ਦੇਖੋ ਵੀਰੇ, ਐ ਸਾਰੀ ਅਸੀਂ ਚੱਕ ਲਈਆਂ ਸੀਗੀਆਂ। ਆਹ ਭਾਊ ਹੁਣੀ ਫੱਟੇ ਲਾਉਂਦੇ ਪਏ ਆ। ਇਹ ਫੱਟੇ ਪਹਿਲਾਂ ਕੱਸਦੇ ਨੇ ਵੀਰੇ, ਇਹ ਭਾਊ ਜੀ ਫੱਟੇ ਕੱਸਦੇ ਪਏ ਆ। ਦੇਖੋ ਇਸ ਤਰ੍ਹਾਂ ਫੱਟੇ ਕੱਸੇ ਜਾਂਦੇ ਹਨ। ਇਹਦੇ 'ਚ ਫੱਟੇ ਕੱਸ ਕੇ ਫਿਰ ਉਹ ਦੂਜੇ ਭਾਊ ਹੁਣੀ ਆਉਣਗੇ, ਮਿੱਟੀ ਪਾਉਣਗੇ, ਮਿੱਟੀ ਪਾ ਕੇ ਫਿਰ ਬਣਾਉਣਗੇ। ਅਤੇ ਆਹ ਦੇਖੋ ਵੀਰੇ ਆਪਣਾ ਅੰਦਰਲਾ ਪਾਸਾ ਕਮਰੇ ਦਾ, ਆਹ ਕਮਰਾ ਵਾ। ਇਹ ਵੀਰੇ ਬੜਾ ਠੰਡਾ ਵਾ, ਇਹ ਠੰਡ ਵਿੱਚ ਗਰਮ ਅਤੇ ਗਰਮੀ ਵਿੱਚ ਠੰਡਾ ਰਹਿੰਦਾ। ਦੇਖੋ ਵੀਰੇ ਉਤਲੇ ਪਾਸੇ ਵੀ ਕਿੰਨਾ ਸੋਹਣਾ ਬਣਿਆ ਹੋਇਆ ਰੋਸ਼ਨਦਾਨ। ਅਤੇ ਆਈ ਚੱਲੋ ਬਾਹਰ।
ਲਓ ਜੀ ਬਾਬਿਓ, ਆਪਾਂ ਲੈਣ ਆਏ ਹੋਏ ਆ ਆਪਣੇ ਕੱਚੇ ਘਰ ਵਾਸਤੇ ਤੂੜੀ, ਜਿਹਦੇ ਨਾਲ ਆਪਾਂ ਤੂੜੀ ਵਿੱਚ ਪਾ ਕੇ ਮਿੱਟੀ ਦੇ ਫੇਰ ਆਪਾਂ ਲਿਪਾਂਗੇ, ਜਿਹਦੇ ਨਾਲ ਮਜ਼ਬੂਤੀ ਪੂਰੀ ਬਣੀ ਰਹੂਗੀ। ਬਾਕੀ ਤੁਹਾਨੂੰ ਦੱਸਣਗੇ ਭਾਊ ਜੀ। ਭਾਊ ਜੀ, ਕੀ ਚੱਕਰ ਹੈ, ਆਪਾਂ ਤੂੜੀ ਵਿੱਚ ਕਾਹਤੋਂ ਪਾਉਣੀ ਆ?
ਤੂੜੀ ਦਾ ਮਜ਼ਬੂਤੀ ਹੈ, ਮਿੱਟੀ ਪਾੜਦੀ ਨਹੀਂ, ਬਹੁਤ ਵਧੀਆ ਇਹ ਚੀਜ਼।
ਇਹ ਮਿੱਟੀ ਵੀਰੇ ਪਾੜਦੀ ਨੀ ਗੀ, ਇਹਦੇ ਕਰਕੇ ਆਪਾਂ ਨੂੰ ਵਿੱਚ ਤੂੜੀ ਪਾਉਣੀ ਪੈਂਦੀ ਆ, ਜੋ ਲਿਪਦੇ ਆ ਨਾ ਵਧੀਆ ਤਰੀਕੇ ਨਾਲ ਲਿਪੀ ਜਾਂਦੀ ਆ। ਅੰਦਰ ਜੋ ਮੀਂਹ ਪਏਗਾ ਤੇ ਤੂੜੀ ਦੇ ਨਾਲ ਮਿੱਟੀ, ਜੇ ਤੂੜੀ ਵਿੱਚ ਪਾਈ ਹੋਊਗੀ ਇਹਦੇ ਨਾਲ ਬਚਾਅ ਰਹੇਗਾ ਤੇ ਮਿੱਟੀ ਖੁਰੂਗੀ ਨਹੀਂ। ਹਾਂ ਵੀ ਮੁੰਡਿਆ, ਕਰੀਏ ਨਾ ਇਕੱਠੀ ਪੂਰੀ?
ਪੂਰੀ
ਉਹ ਪੂਰੀ ਨਹੀਂ ਕਰਨੀ, ਤੂੜੀ ਕਰਨੀ ਆ।
ਉਹੀ ਕਰਦੇ।
ਇਹ ਚੱਲਦਾ ਪਿਆ ਵੀਰੇ ਕੰਮ। ਤੇ ਬਾਕੀ ਪਹਾੜੇ ਚਾਚੇ ਦਾ ਫੋਨ ਆ ਗਿਆ ਵਾ, ਟਰੈਕਟਰ ਟਰਾਲੀ ਉਹ ਲੈ ਕੇ ਆਉਂਦਾ ਪਿਆ ਵਾ ਤੇ ਫਿਰ ਲੱਦ ਕੇ ਲੈ ਕੇ ਆਣਾ। ਮੈਂ ਇੱਕ ਵਾਰੀ ਕੱਟ ਕਰਨ ਲੱਗਾ ਕਟਿੰਗ। ਲੈ ਬਈ, ਚਾਚਾ ਟਰੈਕਟਰ ਲੈ ਕੇ ਆਉਂਦਾ ਪਿਆ। ਸੁੱਖੇ ਪਾ ਬਈ। ਸੁੱਖੇ ਨਹੀਂ ਯਾਰ, ਨਹੀਂ ਕਾਮਯਾਬ ਨਹੀਂ ਹੈਗਾ ਤੂੰ ਯਾਰ। ਸੁੱਖੇ ਨਹੀਂ ਕਾਮਯਾਬ ਆ ਬਈ, ਕਾਮਯਾਬ ਆ।
ਆਇਆ ਸੀ ਨਾ, ਜੁਗਾੜ ਜੁਗੂੜ ਲੱਗ ਗਿਆ ਮੁੰਡਾ।
ਹਾਂਜੀ ਹਾਂਜੀ।
ਕਹਿੰਦੇ ਆ ਪਿੰਡਾਂ ਵਾਲੇ ਮੁੰਡੇ ਤੇ ਖਾਧੀਆਂ ਖੁਰਾਕਾਂ ਬਣ ਗਏ ਗੁੱਲੇ।
ਸੁੱਖੇ ਕਿਹੜੀਆਂ ਖੁਰਾਕਾਂ ਖਾ ਲੀਆਂ?
ਚੱਕਣੀ ਪਊ।
ਰੱਖ ਦੇ ਇਹਨੂੰ ਮਾੜੀ।
ਲੈ ਬਈ ਸੁੱਖਿਆ, ਸੁੱਖਿਆ ਡਰ ਗਿਆ ਨਾ, ਤੂੰ ਡਰਦਾ ਯਾਰ। ਵਾਹ ਬਾਈ, ਚੱਲ ਸੁੱਖੇ।
ਕੱਢ ਦੇ। ਆ ਪੈਪ ਕੱਢ ਲਾ ਪਹਿਲਾਂ।
ਉਤਲੇ ਪਾਸੇ ਭਾਈ ਸੁੱਖੇ। ਓ ਵਾਹ।